ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਹੁਸ਼ਿਆਰਪੁਰ ਦੇ ਸਾਰੇ ਹੀ ਦਾਨੀ ਸੱਜਣਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਰਕਾਰੀ ਗਊਸ਼ਾਲਾ ਜਿਹੜੀ ਫਲਾਹੀ ਹੈ, ਇਹਦਾ ਕਾਇਆ ਕਲਪ ਜਿਹੜਾ ਹੈ ਦਿਨ ਰਾਤ ਹੋ ਰਿਹਾ। ਔਰ ਇਹਦੇ ਵਿੱਚ ਸਾਡੇ ਮੈਡਮ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਜੀ, ਔਰ ਜਦੋਂ ਦਾ ਇਹਨਾਂ ਨੇ ਚਾਰਜ ਹੁਸ਼ਿਆਰਪੁਰ ਦਾ ਲਿਆ, ਲਗਾਤਾਰ ਇੱਥੇ ਵਿਜ਼ਿਟ ਕਰਦੇ ਆ ਔਰ ਇਹਦੀ ਦੇਖ ਰੇਖ ਲਈ ਜੋ ਵੀ ਐਡਮਿਨਿਸਟ੍ਰੇਸ਼ਨ ਵੱਲੋਂ ਪ੍ਰਬੰਧ ਚਾਹੀਦੇ ਪੂਰੇ ਕਰਵਾਉਂਦੇ ਆ। ਡਿਪਟੀ ਡਾਇਰੈਕਟਰ ਸਾਹਿਬ ਬੈਠੇ ਆ, ਇਹ ਵੀ ਦਰਦੀ ਸਾਹਿਬ, ਇਹ ਵੀ ਅੱਛੇ ਢੰਗ ਨਾਲ ਇਹਨਾਂ ਦੀ ਟੀਮ ਜਿਹੜੀ ਹੈ ਇੱਥੇ ਦੀ ਗਊਸ਼ਾਲਾ ਲਈ ਕੰਮ ਕਰ ਰਹੀ ਹੈ। ਜਿੱਥੇ ਇੱਥੇ ਦੀ ਐਡਮਿਨਿਸਟ੍ਰੇਸ਼ਨ 'ਚ ਸਹਿਯੋਗ ਪਾਉਂਦੇ, ਉੱਥੇ ਪਸ਼ੂਆਂ ਦੀ ਦੇਖ ਰੇਖ ਦੇ ਵਿੱਚ ਵੀ ਇਹਨਾਂ ਦਾ ਪੂਰਾ ਦਿਲਚਸਪੀ ਹੈ, ਬੜੀ ਅੱਛੀ ਗੱਲ ਹੈ। ਔਰ ਇਹ ਜਿੱਦਾਂ ਜਿੱਦਾਂ ਮੈਂ ਕਹਿ ਸਕਦਾ ਵੀ ਆਉਣ ਵਾਲੇ ਟਾਈਮ ਨੂੰ ਪੰਜਾਬ ਦੇ ਵਿੱਚੋਂ ਸਭ ਤੋਂ ਵੱਡੀ ਗਊਸ਼ਾਲਾ ਦੇ ਵਿੱਚ ਇੱਕ ਜਿਹੜੀ ਸਰਕਾਰੀ ਗਊਸ਼ਾਲਾ ਜਿਹਨੂੰ ਮੈਂ ਕਹਿ ਸਕਦਾ ਕੰਮ ਕਰ ਰਹੀ ਹੈ। ਔਰ ਅੱਜ ਸਾਡੇ ਨਾਲ ਇੱਥੇ ਰੋਹਤਾਸ ਜੈਨ ਜੀ, ਜਿਹੜੇ ਕਿ ਆਲਰੇਡੀ ਬਹੁਤ ਸਾਰਾ ਪਸ਼ੂਆਂ ਦੇ ਪ੍ਰਤੀ ਬਹੁਤ ਪ੍ਰੇਮੀ ਹੈ ਔਰ ਪੰਛੀ ਵਿਹਾਰ ਚਲਾ ਰਹੇ ਹੈ ਹੁਸ਼ਿਆਰਪੁਰ ਦੇ ਵਿੱਚ ਬਹੁਤ ਬੜੇ ਲੈਵਲ 'ਤੇ। ਪੰਜਾਬ 'ਚ ਬਹੁਤ ਘੱਟ ਪੰਛੀ ਵਿਹਾਰ ਹੈ। ਉੱਥੇ ਈਵਨ then ਕਿ ਜਿੱਦਾਂ ਦਾ ਵੀ ਕੋਈ ਫੱਟੜ ਪੰਛੀ ਵੀ ਪਹੁੰਚਦਾ ਉੱਥੇ ਤੇ ਉਹਦੀ ਦੇਖ ਰੇਖ ਕੇਅਰ ਕਰਦੇ, ਉਹਨੂੰ ਬਿਲਕੁਲ ਠੀਕ ਕਰਨ ਦੀ ਕੋਸ਼ਿਸ਼ ਕਰਦੇ ਆ। ਉੱਥੇ ਕਾਫੀ ਵੱਡਾ ਬਜਟ ਚਾਹੀਦਾ ਹੁੰਦਾ, ਕਿਉਂਕਿ 4-5 ਕੁਇੰਟਲ ਤਾਂ ਡੇਲੀ ਉੱਥੇ ਦਾਣਾ ਹੀ ਪੈਂਦਾ ਪੰਛੀਆਂ ਨੂੰ। ਔਰ ਇਹਨਾਂ ਨੇ ਇਹ ਸੰਕਲਪ ਲਿਆ ਵੀ ਹੁਣ ਇੱਥੇ ਦੇ ਲਈ ਵੀ ਇਹ ਅੱਗੇ ਆ ਕੇ ਇਹਨਾਂ ਨੇ, ਜਿੱਥੇ ਪਹਿਲਾਂ ਮੈਂ ਧੰਨਵਾਦ ਕਰਦਾ ਸਾਰੇ ਹੀ ITL Sonalika ਪਰਿਵਾਰ ਦਾ, ਖਾਸ ਤੌਰ 'ਤੇ ਅੰਮ੍ਰਿਤ ਸਾਗਰ ਮਿੱਤਲ ਜੀ ਦੇ ਸਾਰੇ ਹੀ ਪਰਿਵਾਰ ਦਾ, ਉਹਨਾਂ ਦਾ ਵੀ ਉਹਨਾਂ ਨੇ ਇੱਥੇ ਬਹੁਤ ਵੱਡੇ ਪਹਿਲਾਂ ਸਾਨੂੰ ਸ਼ੈੱਡ ਪ੍ਰੋਵਾਈਡ ਕਰਾਏ ਆ, ਹੋਰ ਬਹੁਤ ਕੁਝ ਪ੍ਰੋਵਾਈਡ ਕਰਾ ਰਹੇ ਆ ਲਗਾਤਾਰ। ਜੋ ਉਹਨਾਂ ਕੋਲ ਪਹੁੰਚਦਾ ਸਾਰੇ ਟਰੈਕਟਰ ਟਰਾਲੀ ਤੋਂ ਲੈ ਕੇ ਸਭ ਚੀਜ਼ਾਂ ਅਰੇਂਜ ਕਰਾਉਂਦੇ ਆ। ਔਰ ਪੱਠੇ ਜਿਹੜੇ ਆ ਲਗਾਤਾਰ ਦਾਨੀ ਸੱਜਣ ਪਾ ਰਹੇ ਆ। ਔਰ ਦੇਖ ਰੇਖ ਦੇ ਵਿੱਚ ਮੈਂ ਧੰਨਵਾਦ ਕਰਦਾ ਲక్ష్ਮੀ ਨਾਰਾਇਣ ਜੀ ਦਾ, ਜਿਹੜੇ ਕਿ ਰਿਟਾਇਰਡ ਇੰਸਪੈਕਟਰ ਆ ਪੁਲਿਸ ਦੇ। ਔਰ ਦਿਨ ਰਾਤ, ਕਿਉਂਕਿ ਦੇਖੋ ਅੱਗੇ ਆ ਕੇ ਸੇਵਾ ਕਰਨੀ ਬਹੁਤ ਔਖੀ ਹੁੰਦੀ ਹੈ ਫਿਜ਼ੀਕਲੀ ਆ ਕੇ। ਦਾਨੀ ਸੱਜਣਾ ਦਾ ਦਾਨ ਦੇ ਦੇਣਾ, ਇਸ ਆਸ ਨਾਲ ਦੇਣਾ ਵੀ ਸਾਡਾ ਜਿਹੜੀ ਇੱਕ ਇੱਕ ਪੈਸਾ ਜਿਹੜਾ ਸਾਡਾ ਠੀਕ ਢੰਗ ਨਾਲ ਲੱਗੇ। ਔਰ ਉਹਦੀ ਕੇਅਰ ਕਰਨ ਲਈ ਮੈਂ ਕਹਿੰਦਾ ਇਹਨਾਂ ਦਾ ਮੈਂ ਅਤੀ ਧੰਨਵਾਦ ਕਰਦਾ ਆਪਣੇ ਵੱਲੋਂ ਵੀ ਇਹਨਾਂ ਨੇ ਇਸ ਕੰਮ ਨੂੰ ਅੱਗੇ ਆ ਕੇ ਸਾਂਭਿਆ ਸੀ। ਜਦੋਂ ਆਪਾਂ ਇਕੱਠੇ ਹੋਏ ਸੀ, ਇਹਨਾਂ ਕਿਹਾ ਜੀ, ਮੈਂ ਕਿਹਾ ਤੁਸੀਂ ਬਿਲਕੁਲ ਨਿਸ਼ਚਿੰਤ ਹੋ ਕੇ ਇਸ ਕੰਮ ਨੂੰ ਸਾਂਭੋ। ਔਰ ਇਹਨਾਂ ਨੇ ਰੈਗੂਲਰਿਟੀ ਰੱਖੀ ਆ, ਵੱਡੀ ਗੱਲ ਹੈ। ਨਿਸਵਾਰਥ ਜਿਹੜਾ ਆ ਕੇ ਅੱਗੇ ਆ ਕੇ ਆਪਣਾ ਸ਼ਹਿਰੋਂ 5-6 ਕਿਲੋਮੀਟਰ ਤੋਂ ਡੇਲੀ ਆਉਣਾ, ਸੋ ਬਹੁਤ ਇਹਨਾਂ ਦਾ ਵੀ ਅਤੀ ਧੰਨਵਾਦ ਕਰਦਾ। ਔਰ ਰੋਹਤਾਸ ਜੈਨ ਜੀ ਨੇ ਕਿਹਾ ਵੀ ਮੈਂ ਜਿੱਥੇ ਪਸ਼ੂ ਪ੍ਰੇਮੀ ਹੈ ਆਲਰੇਡੀ ਬਹੁਤ ਵੱਡਾ ਕੰਮ ਕਰ ਰਹੇ, ਇਹਨਾਂ ਨੇ ਕਿਹਾ ਮੈਂ ਕਿੱਥੇ ਇਹਨਾਂ ਦੇ ਸਵਰਗੀ ਬੇਟੇ ਗੌਰਵ ਜੈਨ ਜੀ ਦੀ ਯਾਦ ਦੇ ਵਿੱਚ ਇੱਕ ਇੱਥੇ ਹਸਪੀਟਲ ਬਣਾਉਣਾ ਚਾਹੁੰਦੇ, ਇੱਕ ਸ਼ੈੱਡ ਬਣਾਉਣਾ ਚਾਹੁੰਦੇ ਬਹੁਤ ਬੜਾ। ਉਹ ਸਾਡੇ ਲਈ, ਮੈਂ ਕਹਿ ਸਕਦਾ ਇਸ ਗਊਸ਼ਾਲਾ ਲਈ ਬਹੁਤ, ਉਹਦਾ ਵੀ ਬਹੁਤ ਫਾਇਦਾ ਹੋਣਾ ਔਰ ਅੱਛੇ ਇਨਫਰਾਸਟ੍ਰਕਚਰ ਦੇ ਨਾਲ ਇਹ ਇੱਥੇ ਹਸਪੀਟਲ ਬਣਾਉਣਾ ਚਾਹੁੰਦੇ ਆ। ਸੋ ਮੈਂ ਅਤੀ ਧੰਨਵਾਦ ਕਰਦਾ। ਇਹਦੇ ਨਾਲ ਵੀ ਇੱਥੇ ਇਲਾਕੇ ਦੇ ਜਿੱਥੇ ਗਊਸ਼ਾਲਾ ਨੂੰ ਫਾਇਦਾ ਹੋਏਗਾ, ਡਾਕਟਰਸ ਇੱਥੇ ਹੈਗੇ ਆਲਰੇਡੀ, ਬੜੀ ਅੱਛੀ ਟੀਮ ਕੰਮ ਕਰ ਰਹੀ ਹੈ ਔਰ ਬੜੀ ਦਿਲੋਂ ਕੰਮ ਕਰ ਰਹੀ ਹੈ, ਮੈਂ ਇਹ ਕਹਿ ਸਕਦਾ। ਔਰ ਉਹਦੇ ਨਾਲ ਇਸ ਪੂਰੇ ਇਲਾਕੇ ਨੂੰ ਫਾਇਦਾ ਹੋਏਗਾ। ਉਸ ਛੋਟੇ ਜਿੱਡਾ ਇਸ ਇਨਫਰਾਸਟ੍ਰਕਚਰ ਬਣਾਉਗੇ, ਉਹਦੇ ਨਾਲ ਪੂਰੇ ਇਲਾਕੇ ਨੂੰ, ਡਿਪਟੀ ਕਮਿਸ਼ਨਰ ਸਾਹਿਬ ਉਹਦਾ ਡਿਜ਼ਾਈਨ ਕਰਾਊਗੇ ਬਕਾਇਦਾ ਅੱਛੇ ਢੰਗ ਦੇ ਨਾਲ, ਸਰਕਾਰੀ ਨੋਰਮਸ ਜਿਹੜੇ ਹੈਗੇ ਉਹਨਾਂ ਨੂੰ ਅੱਗੇ ਮੁੱਖ ਰੱਖਦਿਆਂ। ਔਰ ਉਹ ਜਿਹੜਾ ਹੈਗਾ ਅਸੀਂ ਇਹ ਚਾਹਿਆ ਸਾਰਿਆਂ ਨੇ ਵੀ ਜਦ ਇਹ ਅੱਗੇ ਆਏ ਆ, ਹਰੇਕ ਜਗ੍ਹਾ 'ਤੇ ਅੱਗੇ ਆਉਂਦੇ ਆ, ਤਾਂ ਡੈਫੀਨੇਟਲੀ ਅਸੀਂ ਉਹ ਗੌਰਵ ਜੈਨ ਦੀ ਯਾਦ ਦੇ ਵਿੱਚ ਬਣਾ ਕੇ ਉਹਨੂੰ ਜਿਹੜਾ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਉਹਦਾ ਦੇਖ ਰੇਖ ਕਰੇਗੀ ਸਾਰੀ। ਸੋ ਬਹੁਤ ਬਹੁਤ ਸ਼ੁਕਰੀਆ ਸਾਰੇ ਹੀ ਸੱਜਣਾਂ ਦੇ ਜਿਹੜੇ ਇੰਨੇ ਸਾਰੇ ਨਿਕਲ ਕੇ ਟਾਈਮ ਸਿਰ ਇੱਥੇ ਪਹੁੰਚੇ ਆ। ਮੇਰੇ ਨਾਲ ਚੰਦਰ ਜੀ ਆਏ ਆ, ਹੋਰ ਇੱਥੇ ਐਕਸ ਸਰਪੰਚ ਸਾਹਿਬ ਬੈਠੇ ਆ। ਨਾ ਸਰਪੰਚਾਂ ਦਾ, ਪਿੰਡ ਵਾਲਿਆਂ ਦਾ ਸਹਿਯੋਗ ਦਾ ਬਹੁਤ ਜ਼ਰੂਰੀ ਹੁੰਦਾ। ਪੱਠਿਆਂ ਦੀ ਕੋਈ ਕਮੀ ਨਹੀਂ ਹੈ ਹੁਣ, ਤੂੜੀ ਦੀ ਕੋਈ ਕਮੀ ਨਹੀਂ ਹੈ। ਸੋ ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਜੀ ਵੱਲੋਂ, ਭਗਵੰਤ ਮਾਨ ਜੀ ਵੱਲੋਂ, ਵੀ ਇੱਦਾਂ ਦੇ ਕੰਮ ਲਈ ਸਾਨੂੰ ਅੱਗੇ ਆਉਣਾ ਚਾਹੀਦਾ। ਸਰਕਾਰ ਇਹਨਾਂ ਦੇ ਜਾਤੀ ਸਾਰਿਆਂ ਦੀ ਧੰਨਵਾਦੀ ਕਰਦੀ ਹੈ, ਦਾਨੀ ਸੱਜਣਾਂ ਦਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਜੈ ਹਿੰਦ।